ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਜਿਹੜੀ ਆਪਾਂ ਭਲੂਰ ਤੋਂ ਬਣਾਈ ਆ, ਤਹਿਸੀਲ ਬਾਘਾ ਪੁਰਾਣਾ ਤੇ ਮੋਗੇ ਜ਼ਿਲ੍ਹੇ ਦਾ ਪਿੰਡ। ਦੋ ਨਾਗਾ ਬਾਈ ਕੋਲੇ, ਇੱਕ ਇੱਧਰਲੇ ਪਾਸੇ ਦੋਸਤੋ ਤੋਕੜ ਆ ਇਹ। ਬਾਈ ਕਹਿੰਦਾ ਵੀ ਆਪਾਂ ਦੂਜਾ ਸੂਆ ਮੰਨ ਕੇ ਲਈਏ, ਤੁਸੀਂ ਭਾਵੇਂ ਤੀਜਾ ਮੰਨ ਲਓ। ਇੱਕ ਇੱਧਰਲੇ ਪਾਸੇ ਆ, ਪਹਿਲਾਂ ਇਹਦੇ ਬਾਰੇ ਗੱਲਬਾਤ ਕਰ ਲਈਏ। ਦਸ ਲੀਟਰ ਦੁੱਧ ਹਾਜ਼ਰ ਆ ਦੋਨਾਂ ਟਾਈਮਾਂ ਦਾ, ਦੋ ਟਾਈਮ ਤਿੰਨ ਟਾਈਮ ਚਵਾਈ ਤੁਸੀਂ ਕਰ ਸਕਦੇ ਹੋ। ਸੋਹਣਾ ਥਣ ਆ, ਗੁਲਾਬੀ ਥਣ ਆ। ਤੇ ਬਾਈ ਕਹਿੰਦਾ ਵੀ ਮਾਲਕਾਂ ਨੇ ਦੱਸਿਆ ਦੋ ਕੁ ਮਹੀਨਿਆਂ ਦੀ ਬਣੀ ਆ, ਨਾ ਤਾਂ ਉਹਨਾਂ ਨੇ ਚੈੱਕ ਕਰਾਈ ਤੇ ਨਾ ਤਾਂ ਆਪਾਂ ਚੈੱਕ ਕਰਾਈ, ਕਿਉਂਕਿ ਆਪਾਂ ਕਹਿੰਦਾ ਖਾਲੀ ਮੰਨ ਕੇ ਅਗਲੇ ਨਾਲ ਸੌਦਾ ਕਰਿਆ ਹੈਗਾ ਤੇ ਨਾ ਹੀ ਚੈੱਕ ਕਰਾਉਣ ਦਾ ਸਮਾਂ ਸੀਗਾ। ਤੇ ਖਾਲੀ ਵਾਲਾ ਹੀ ਮੁੱਲ ਬਾਈ ਨੇ ਇਹਦਾ ਕਰਿਆ ਹੈਗਾ ਅਠਾਈ ਹਜ਼ਾਰ ਰੁਪਈਆ। ਹੋ ਸਕਦਾ ਕਿ ਗੱਭਣ ਨਿੱਕੇ ਨਿਕਲੇ, ਉਹ ਤੁਹਾਡੀ ਖੇਚਲ ਆ, ਤੇ ਪਰ ਤੁਸੀਂ ਮੁੱਲ ਜਿਹੜਾ ਦਸ ਲੀਟਰ ਦੁੱਧ ਅਠਾਈ ਹਜ਼ਾਰ ਦੀ ਬਾਈ ਨੇ ਦੇ ਦੇਣੀ ਹੈ, ਜਾਇਜ਼ ਡਿਮਾਂਡ ਆ। ਤੇ ਇੱਧਰਲੇ ਪਾਸੇ ਦੋਸਤੋ ਕ੍ਰੋਸ ਅੰਗ ਚ ਆ ਗਈ। ਬਾਈ ਕਹਿੰਦਾ ਵੀ ਇਹਦੀ ਵੱਛੀ ਪਰਸੋਂ ਆਪਣੇ ਕੋਲ ਹੀ ਮਰੀ ਆ, ਮਹੀਨੇ ਕੁ ਦੀ ਸੂਈ ਆ। ਉਹ ਕੱਲੀ ਤੋਕੜ ਆ ਤੇ ਇਹ ਮਹੀਨੇ ਕੁ ਦੀ ਸੂਈ ਆ, ਮਗਰ ਵੱਛੀ ਸੀ ਤੇ ਬਾਰਾਂ ਲੀਟਰ ਦੁੱਧ ਇਹਦਾ ਹਾਜ਼ਰ ਆ। ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ ਗੀ। ਸੋਹਣਾ ਥਣ, ਕ੍ਰੋਸ ਅੰਗ ਆ ਤੇ ਦੁੱਧ ਵੀ ਰਹਿਣ ਵਾਲਾ ਮੱਝਾਂ ਵਰਗਾ, ਬਾਰਾਂ ਲੀਟਰ ਦੁੱਧ ਦੋ ਟਾਈਮ ਤਿੰਨ ਟਾਈਮ ਤਸੱਲੀ ਤੁਸੀਂ ਕਰ ਸਕਦੇ ਹੋ। ਤੇ ਮੁੱਲ ਦੀ ਗੱਲਬਾਤ ਕਰੀਏ ਤੇ ਬਾਈ ਨੇ ਜਿਹੜਾ ਇਹਦਾ ਮੁੱਲ ਕਰਿਆ ਬਿਲਕੁਲ ਜਾਇਜ਼ ਆ। ਬਾਈ ਕਹਿੰਦਾ ਵੀ ਤੇਤੀ ਹਜ਼ਾਰ ਦੀ ਦੇ ਦਾਂਗੇ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਬਾਰਾਂ ਲੀਟਰ ਦੁੱਧ, ਮੁੱਲ ਵੀ ਜਾਇਜ਼ ਆ। ਨੰਬਰ ਥੱਲੇ ਸਕਰੀਨ ਤੇ, ਬਾਈ ਨਾਲ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ।